ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਭਾਈ ਰੂਪੇ ਨਗਰ ਦੇ ਵਿੱਚ ਛੇ ਮਹੀਨੇ ਨੌ ਦਿਨ ਨੌ ਘੜੀਆਂ ਨੌ ਪਲ ਪੈਂਤੀ ਹਜ਼ਾਰ ਫੌਜ ਦੇ ਨਾਲ ਭਾਈ ਰੂਪਾ ਜੀ ਦੇ ਗ੍ਰਹਿ ਵਿਖੇ ਰਹੇ ਮਹਾਰਾਜ। ਭਾਈ ਰੂਪ ਚੰਦ ਨੂੰ ਸ਼ਸਤਰ ਤੇ ਵਸਤਰ ਦਿੱਤੇ, ਸਿਰ ਤੇ ਰੱਖ ਲਏ ਪਿਓ ਪੁੱਤਾਂ ਨੇ। ਮਹਾਰਾਜ ਕਹਿੰਦੇ, ਛੇਵੇਂ ਪਾਤਸ਼ਾਹ ਕਹਿੰਦੇ, ਭਾਈ ਰੂਪ ਚੰਦ ਜੀ, ਭਾਈ ਸਾਧੂ ਤੁਸੀਂ ਇਹਨਾਂ ਨੂੰ ਪਹਿਨ ਲਓ। ਕਹਿੰਦੇ ਮਹਾਰਾਜ ਤੁਹਾਡੀਆਂ ਬਖਸ਼ਿਸ਼ਾਂ ਦਿੱਤੀਆਂ ਅਸੀਂ ਪਹਿਨਣ ਯੋਗ ਨਹੀਂ। ਕਹਿੰਦੇ ਚੰਗਾ ਰੂਪਿਆ, ਤੇਰੀ ਜ਼ਬਾਨ ਤਲਵਾਰ ਦਾ ਕੰਮ ਕਰੂ, ਤੇਰੇ ਨਗਰ ਦੀਆਂ ਅਸੀਂ ਮੋੜੀ ਘੱਟ ਕੇ ਜੜ੍ਹਾਂ ਪਤਾਲ ਚ ਲਾਤੀਆਂ। ਸਾਧ ਸੰਗਤ ਜੀ, ਬਾਬੇ ਭਾਈ ਰੂਪੇ, ਜਿਹੜਾ ਭਾਈ ਰੂਪਾ ਜੀ ਦਾ ਘਰ ਹੈ, ਅੱਜ ਵੀ ਜਿਹੜਾ ਨੀਂਹ ਪੱਥਰ ਰੱਖਿਆ, ਮੋੜੀ ਗੱਡੀ ਹੈ, ਉਸੇ ਤਰ੍ਹਾਂ ਅੱਜ ਵੀ ਦਰਸ਼ਨ, ਉਸੇ ਤਰ੍ਹਾਂ ਸੰਗਤਾਂ ਨੂੰ ਦਰਸ਼ਨ ਅੱਜ ਵੀ ਹੁੰਦੇ ਹੈ। ਜਿਹੜੀ ਇਹ ਗੁਰੂ ਸਾਹਿਬ ਦੀਆਂ ਲੋਆਂ, ਗੁਰੂ ਦੇ ਮਹਿਲ, ਮਾਤਾ ਦਮੋਦਰੀ ਜੀ, ਭਾਈ ਰੂਪ ਚੰਦ ਦੀ ਮਾਤਾ ਸੂਰਤੀ, ਵਿਧੀ ਚੰਦ, ਸਾਰੀ ਸੰਗਤ ਰਲ ਕੇ ਪ੍ਰਸ਼ਾਦਾ ਪਕਾਉਣਾ, ਗੁਰੂ ਸਾਹਿਬ ਨੂੰ ਭੋਗ ਲਵਾਉਣਾ। ਬਾਬਾ ਭਾਈ ਰੂਪ ਚੰਦ ਨੂੰ ਸਾਧ ਸੰਗਤ ਜੀ ਗੁਰੂ ਕੇ ਲਾਹੌਰ ਮਾਤਾ ਜੀਤਾ ਦੇ ਨਾਲ ਆਨੰਦ ਕਾਰਜਾਂ ਦੀ ਸੇਵਾ ਮਿਲੀ। ਭਾਈ ਰੂਪਾ ਜੀ ਨੂੰ ਝੋਲੀ ਦੀ ਸੇਵਾ ਪਈ, ਗੁਰੂ ਗੋਬਿੰਦ ਸਿੰਘ ਦੇ ਆਨੰਦ ਕਾਰਜ ਕਰੇ। ਜਦੋਂ ਅੱਜ ਅਸੀਂ ਇਤਿਹਾਸ ਪੜ੍ਹਿਆ ਤੇ ਸਾਡਾ ਮਨ ਦੇਖ ਕੇ ਵੈਰਾਗ ਚ ਆ ਗਏ, ਪਾਤਸ਼ਾਹ ਦੇ ਆਨੰਦ ਕਾਰਜ ਕਰੇ। ਹੁਣ ਐਡੇ ਮਹਾਨ ਬਾਬਾ ਭਾਈ ਰੂਪ ਚੰਦ ਜੀ ਨੇ, ਇਹ ਤਾਂ ਲੋਪ ਹੋਏ ਪਈ ਹੈ, ਕਿਤਾਬਾਂ ਦੇ ਵਿੱਚ ਲਿਖਿਆ ਹੋਇਆ, ਇਤਿਹਾਸ 'ਚ ਲਿਖਿਆ ਹੋਇਆ ਵੀ ਹੁਣ ਸਾਡਾ ਜਿਹੜਾ ਉਪਰਾਲਾ ਪਿਛਲੇ ਸਾਲ ਤੋਂ ਤੇ ਹੁਣ ਤੋਂ ਲੱਗੇ ਹੋਏ ਹੈ, ਘਰ ਘਰ ਅਸੀਂ ਸੰਦੇਸ਼ ਪਹੁੰਚਾ ਰਹੇ ਪਹੁੰਚਾ ਰਹੇ ਹਾਂ, ਕਾਰਡ ਵੰਡ ਰਹੇ ਹਾਂ ਵੀ ਬਾਬਾ ਭਾਈ ਰੂਪ ਚੰਦ ਜੀ ਨੇ ਗੁਰੂ ਗੋਬਿੰਦ ਸਿੰਘ ਦੇ ਆਨੰਦ ਕਾਰਜ ਕਰੇ ਮਾਤਾ ਜੀਤਾ ਦੇ ਨਾਲ। ਤੇ ਉਹ ਭਾਈ ਰੂਪੇ ਨਗਰ ਦੇ ਵਿੱਚ ਗਿਆਰਾਂ ਫਰਵਰੀ ਨੂੰ ਗੁਰੂ ਸਾਹਿਬਾਨਾਂ ਦੀਆਂ ਨਿਸ਼ਾਨੀਆਂ, ਗੁਰੂ ਕੇ ਮਹਿਲਾਂ ਦੀਆਂ ਨਿਸ਼ਾਨੀਆਂ, ਉਵੇਂ ਪੁਰਾਤਨ ਸਾਰਾ ਵਿਰਸਾ ਤੇ ਦਰਸ਼ਨ ਕਰਾਵਾਂਗੇ। ਗਿਆਰਾਂ ਫਰਵਰੀ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਬੜੇ ਧੂਮਧਾਮ ਦੇ ਨਾਲ ਵਿਆਹ ਪੁਰਬ ਮਨਾਉਣਾ। ਸਾਧ ਸੰਗਤ ਜੀ, ਜਿਵੇਂ ਆਪਾਂ ਚੁੱਲ੍ਹਾ ਨਿਉਂਦ ਕਹਿੰਦੇ ਆ, ਆਪਾਂ ਚੁੱਲ੍ਹਾ ਨਿਉਂਦ ਰੱਖਣਾ ਪੰਦਰਾਂ ਦਿਨ, ਮਠਿਆਈਆਂ ਚੱਲਣੀਆਂ, ਬੜੀ ਦੂਰ ਤੱਕ ਸੰਗਤਾਂ ਦਰਸ਼ਨ ਕਰਕੇ ਨਿਹਾਲ ਹੁੰਦੀਆਂ। ਸਾਰੀਆਂ ਹੀ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜ਼ਰੂਰ ਗਿਆਰਾਂ ਤਰੀਕ ਨੂੰ ਆਇਓ। ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਚੌਦਾਂ ਬਸੰਤ ਪੰਚਮੀ ਵਾਲੇ ਦਿਨ ਆਨੰਦ ਕਾਰਜ ਕਰੇ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਤਾ ਦੇ ਭਾਈ ਰੂਪਾ ਜੀ ਨੇ ਮਾਤਾ ਜੀਤਾ ਦੇ ਨਾਲ ਗੁਰੂ ਕੇ ਲਾਹੌਰ। ਉਹ ਆਪਾਂ ਭਾਈ ਰੂਪੇ ਸਾਰੀਆਂ ਸੰਗਤਾਂ ਰਲ ਮਿਲ ਕੇ ਇਹ ਦਿਨ ਮਨਾ ਰਹੀਆਂ, ਨਗਰ ਦੀਆਂ ਸੰਗਤਾਂ, ਦੇਸ਼ ਵਿਦੇਸ਼ ਦੀਆਂ ਸੰਗਤਾਂ, ਸਾਰੇ ਪੱਤਰਕਾਰ ਵੀਰ, ਸਾਰੇ ਬੱਚੇ ਰਲ ਮਿਲ ਕੇ ਤੜਕੇ ਤੋਂ ਲਾ ਕੇ ਸ਼ਾਮ ਤੱਕ ਸੇਵਾ ਕਰਦੇ ਆ। ਕਦੇ ਥੱਕਦੇ ਨਹੀਂ, ਕਦੇ ਘਬਰਾਉਂਦੇ ਨਹੀਂ।
ਜਿੰਨੇ ਵੀ ਸਾਰੀਆਂ ਸੰਗਤਾਂ ਹੈ, ਪੱਤਰਕਾਰ ਵੀ ਸਾਰਾ ਕਵਰ ਕਰਕੇ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਹੈ। ਤੇ ਤੁਸੀਂ ਸਾਰੀਆਂ ਸੰਗਤਾਂ ਨੂੰ ਫੇਰ ਬੇਨਤੀ ਹੈ, ਤੁਸੀਂ ਜ਼ਰੂਰ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।